ਉੱਡੂ ਉੱਡੂ ਕਰਦੀ ਜਵਾਨੀ ਲੋਹੜੇ ਦੀ, ਨਾ ਹੱਥ ਲਾ ਕੇ ਇੰਜ ਭੱਜਦਾ ਹੁੰਦੀ ਜਿਵੇਂ ਵਾਹ ਹੈ ਵਰੋਲੇ ਦੀ। ਨਾਮ ਬਾਨਾ ਪਿੰਡ ਧਾਲੀਵਾਲ ਤੇ ਸੁਨੱਖਾ ਰੱਜ ਕੇ। ਆਓ ਗੈਰੀ ਸੰਧੂ ਵਾਂਗ ਮੁੰਡੇ ਦੀ ਚੜਾਈ ਜੱਗ ਤੇ, ਗੈਰੀ ਸੰਧੂ ਵਾਂਗ ਮੁੰਡੇ ਦੀ
ਚੜਾਈ ਜੱਗ ਤੇ। ਪਤਲਾ ਜਿਹਾ ਸਰੀਰ ਮੁੰਡੇ ਦਾ, ਰਬੜ ਵਾਂਗ ਲਚਕੀਲਾ ਏ, ਵਿੱਚ ਮੈਦਾਨੀ ਤੋਰਾ ਤੁਰਦਾ, ਤੁਰੇ ਜੋ ਨਾਗ ਨਸ਼ੀਲਾ ਏ, ਤੁਰੇ ਜੋ ਨਾਗ ਨਸ਼ੀਲਾ ਏ। ਖੇਡ ਮੈਦਾਨ ਦੇ ਵਿੱਚ ਕਰਦਾ ਟਰਾਈ ਡੱਕਣ ਦੀ, ਰੱਖਣ ਦੀ ਨੌਜਵਾਨ ਗੱਭਰੂ। ਵਾਹ ਉਹ ਸੋਹਣੇ
ਆ Punjabi ਖੇ ਸੰਦੀਪ ਨੰਗਲੰਬੀਆਂ ਨੂੰ ਦਿਲ ਦੇ ਵਿੱਚ ਵਸਾ ਕੇ ਸੁਖਬੀਰ ਸਿੰਘ ਆਓ ਸੁਲਤਾਨ ਸ਼ਮਸਪੁਰੀਆ ਸਦਾ ਕੋਕੇ ਜੜੀ ਰੱਖੇ, ਮਾਲਕ ਮਿਹਰ ਰੱਖੇ, ਤੰਦਰੁਸਤੀ ਰਹੇ। ਮੰਨੇ ਪਰਵੰਨੇ Kabaddi ਦੇ ਖਿਡਾਰੀ ਇਸੇ ਤਰ੍ਹਾਂ ਸ਼ਿੰਗਾਰ ਬਣਦੇ ਰਹਿਣ। ਲਾ ਬੱਲ ਨੂੰ ਮੰਨਾ ਮੈਦਾਨ ਦੇ ਅੰਦਰ Kabaddi ਪਾਉਂਦਾ, ਕੋਈ ਮਾਰੇ ਧੋਬੀ, ਕੋਈ ਨੱਠ ਕੇ ਪੱਟਾਂ ਮਲਾਮਦਾ ਹੀ। ਮਿਹਰ ਦੀਨਾ ਜੇ ਰੱਬ ਦੀ ਮਿਹਰ ਹੋ ਜਾਏ, ਬੰਦਾ ਫਿਰ ਪਹਿਲਵਾਨ ਕਹਾਂਦਾ ਏ। ਰੱਬ ਦੀ ਮਿਹਰ ਨਾਲ ਪਹਿਲਵਾਨ ਬਣਦੇ ਨੇ। ਆਹ ਲੱਖਾ ਕੋਠੇ ਜੱਟਾਂ
ਹੋਇਆ। ਖੇਡ ਮੈਦਾਨ ਦੇ ਵਿੱਚ ਬੱਬੂ ਦੀ ਪਈ ਹੋਈ Kabaddi ਹੈ। ਚਾਰ ਜਾਫੀ ਹੈ ਕਿ ਤਿੱਖੇ ਨੇ ਤੀਰਾਂ ਵਰਗੇ, ਤੇਜ਼ ਸ਼ਮਸ਼ੀਰਾਂ ਵਰਗੇ, ਬਿੜਕ ਮੈਦਾਨੀ ਆ ਗਏ ਗੱਭਰੂ ਤਸਵੀਰਾਂ ਵਰਗੇ, ਤਸਵੀਰਾਂ ਵਰਗੇ ਨੌਜਵਾਨ। ਲਓ ਖੇਡ ਮੈਦਾਨ ਦੇ ਵਿੱਚ ਜਿੰਦ ਹੋਣਾ ਦੀ ਬਦੌਲਤ, ਦੀਪੇ ਰਾਏ ਹੋਣਾ ਦੀ ਬਦੌਲਤ, ਬਾਵੀ ਹੋਣਾ ਦੀ ਬਦੌਲਤ ਮੇਰੇ ਵੀਰੋ ਵੱਡਾ ਮੇਲਾ ਖੇਡ ਮੈਦਾਨ ਦੇ ਵਿੱਚ, ਐਮਪੀ ਸਿੰਘ ਹੋਣਾ ਦਾ ਮੇਲਾ, ਸਤਵੰਤ ਸਿੰਘ ਹੋਣਾ ਦਾ ਮੇਲਾ। ਲਓ ਖੇਡ ਮੈਦਾਨ ਦੇ ਵਿੱਚ ਮੱਕਣ ਸਿੰਘ ਸੰਧੂ ਦਾ ਚਹੇਤਾ ਖਿਡਾਰੀ ਨੌਜਵਾਨ ਗੱਭਰੂ ਇਸ ਸਮੇਂ ਰਾਜੂ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਜੱਗੀ ਲਵਾਣਾ ਸਾਡਾ ਵੀਰ, ਉਸ ਵੀਰ ਦਾ ਵੀ ਬਹੁਤ ਧੰਨਵਾਦ ਹੈ।
ਤਾਜਾ ਤਾਜਾ ਬਿਲਕੁਲ ਤਿਆਰ ਪਰ ਤਿਆਰ ਹੈ।
ਅਗਲੀ Kabaddi ਤਾਜਾ।
ਕੱਢੋ ਦੂਸਰੇ ਪਾਸੇ ਕਹਿੰਦੇ ਉਹ ਬੱਲੇ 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 ਹੋ ਗਈ ਮੇਰੇ ਮਿੱਤਰੋ। ਤੇ ਪੁਆਇੰਟ ਆ ਜਿਹੜਾ ਇਸ ਸਮੇਂ ਜਾਫੀ ਨੇ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜਾ ਜੋੜਿਆ ਏ। ਚੱਲ ਵੀ ਗੱਭਰੂਗਾ, ਪਾ ਵੀ Kabaddi.
ਅਮਨ ਦਾਦੜਾ ਜੀ ਦੇ ਨਾਲ ਸੁਖਦੇਵ ਸਿੰਘ ਜੀ ਖੱਟੜਾ।
ਹੈਲੋ, ਹਾਂਜੀ, ਲਵ ਕਿੱਥੇ ਆ ਵੀਰ? ਲਵ, ਇੱਕ ਮਿੰਟ ਰੁਕ ਜਾਓ ਵੀਰੇ ਤੁਹਾਡਾ।